ਜ਼ਿਲ੍ਹਾ ਸੰਗਰੂਰ ਦੇ ਮਕਰੌੜ ਸਾਹਿਬ ਦੀ ਗੱਲ ਕਰ ਲਈਏ ਤਾਂ ਪਿਛਲੇ 2023 ਦੇ ਵਿੱਚ ਜਦੋਂ ਫਲੱਡ ਆਇਆ ਸੀ, ਹੜ੍ਹ ਆਏ ਸੀ, ਜਦੋਂ ਘੱਗਰ ਦਰਿਆ ਟੁੱਟਿਆ ਤਾਂ ਪਿੰਡ ਵਾਸੀਆਂ ਦੇ ਉੱਤੇ ਜਾਣੇ ਕਿ ਆਫਤ ਪੈ ਗਈ ਹੋਵੇ। ਜੇਕਰ ਆਲੇ ਦੁਆਲੇ ਹੋਰ ਪਿੰਡਾਂ ਦੀ ਗੱਲ ਕਰ ਲਈਏ ਤਾਂ ਪਾਣੀ ਪਾਣੀ ਨਜ਼ਰ ਆਉਂਦਾ ਸੀ ਅਤੇ ਹਾਹਾਕਾਰ ਮਚ ਗਈ ਸੀ। ਬੇਸ਼ੱਕ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਉਸ ਸਮੇਂ ਐਨਡੀਆਰਐਫ ਦੀਆਂ ਟੀਮਾਂ ਅਤੇ ਹੋਰ ਉੱਚ ਅਧਿਕਾਰੀ, ਕਿਸ਼ਤੀਆਂ, ਬੋਟਾਂ, ਜੇਸੀਬੀ, ਬੜਾ ਤਾਮਝਾਮ ਕੀਤਾ ਗਿਆ, ਤਾਂ ਫਿਰ ਵੀ ਕਾਫੀ ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਜੋ ਪਾੜ ਪਏ ਸੀ ਉਸ ਨੂੰ ਪੂਰਿਆ ਗਿਆ। ਪਰ ਇਸ ਸਮੇਂ ਅਸੀਂ ਪਿੰਡ ਮਕਰੌੜ ਸਾਹਿਬ ਖੜੇ ਹਾਂ, ਜਿੱਥੇ ਗਰਾਊਂਡ ਜ਼ੀਰੋ ਤੋਂ ਪਿੰਡ ਵਾਸੀਆਂ ਦੇ ਨਾਲ ਗੱਲ ਕਰਾਂਗੇ ਵੀ ਆਖਿਰਕਾਰ ਘੱਗਰ ਟੁੱਟਦਾ ਕਿਉਂ ਆ, ਕੀ ਸਥਾਈ ਹੱਲ ਹੋਣਾ ਚਾਹੀਦਾ, ਕੀ ਸਥਾਈ ਹੱਲ ਹੈ ਵੀ ਆ ਜਾਂ ਫਿਰ ਨਹੀਂ। ਪਿੰਡ ਵਾਸੀ ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਬੈਠੇ ਨੇ। ਗੱਲ ਕਰਨ ਦੀ ਸਭ ਦੇ ਨਾਲ ਕੋਸ਼ਿਸ਼ ਕਰਾਂਗੇ, ਸਭ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਆਖਿਰਕਾਰ ਜੋ ਘੱਗਰ ਦਰਿਆ ਟੁੱਟਦਾ ਕਿਉਂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਹਿਬ। ਗੱਲ ਤੇ ਇਹ ਹੀ ਆ ਵੀ ਘੱਗਰ ਦੀ ਸਫਾਈ ਜ਼ਰੂਰੀ ਆ। ਪਿੱਛੋਂ 25 ਕਿਲੋਮੀਟਰ ਕਿੰਨਾ ਚੌੜਾ, ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਇਹਨਾਂ ਨੇ ਬਣਾਤਾ। ਅੱਗੇ ਮਕਰੌੜ ਸਾਹਿਬ ਤੋਂ ਜਾਖਲ ਤੱਕ ਇਹਨਾਂ ਨੇ ਬਣਾਇਆ ਨਹੀਂ। ਅੱਗੇ ਜ਼ਰੂਰੀ ਹੈ ਸਫਾਈ ਇਹਦੀ। ਜੇ ਸਫਾਈ ਹੋ ਗਈ, ਮਾੜਾ ਮਾੜਾ ਚੌੜਾ ਕਰਨਗੇ ਤਾਂ ਹੀ ਹੈ ਨਾ, ਤਾਂ ਹੀ ਪਾਣੀ ਨਿਕਲਣਾ। ਇਹ ਤਾਂ ਗੌਰਮੈਂਟ ਧੋਖਾ ਕਰ ਗਈ ਹੈ ਸਾਡੇ ਨਾਲ, 25 ਕਿਲੋਮੀਟਰ ਬਣਾਤਾ, 25 ਕਿਲੋਮੀਟਰ ਬਣਾਇਆ ਨਹੀਂ ਅੱਗੇ। ਇਹ ਹੀ ਹੈ ਤਾਂ ਅਫਸਰਾਂ ਵਾਸਤੇ ਅਸੀਂ ਤੇ ਸਿੱਧੇ ਹੀ ਕਹਿਣ ਲਿਆ ਵੀ ਇਹ ਤਾਂ ਖਾਨ ਸੋਨੇ ਦੀ ਆ, ਅਫਸਰ ਪੈਸੇ ਖਾਈ ਜਾਂਦੇ ਨੇ, ਬਣਾਈ ਜਾਂਦੇ ਨੇ, ਥੈਲੇ ਭਰੀ ਜਾਂਦੇ ਨੇ, ਕੀ ਆ।
ਬਾਈ ਜੀ, ਹੁਣ ਵੀ ਪ੍ਰਸ਼ਾਸਨ ਪਿਛਲੇ ਦਿਨੀ ਆਇਆ ਸੀ, ਜਾਇਜ਼ਾ ਲੈ ਕੇ ਗਿਆ।
ਠੀਕ ਆ, ਜਾਇਜ਼ਾ ਬੇਸ਼ੱਕ ਲਈ ਜਾਓ, ਜੇ ਪਾਣੀ ਜ਼ਿਆਦਾ ਆ ਗਿਆ, ਕੋਈ ਜਾਇਜ਼ਾ ਜੂਜ਼ਾ ਦਾ ਕੋਈ ਕੰਮ ਨਹੀਂ ਕਰਦਾ। ਇਦਾਂ ਹੀ ਉਹ ਗੇੜੇ ਮਾਰੀ ਜਾਂਦੇ ਨੇ, ਟੀਐਫ ਦੇ ਬਣਾਈ ਜਾਂਦੇ ਨੇ, ਉਹ ਲੈਣਾ ਲੈਣਾ।
ਲਗਾਤਾਰ ਹੁਣ ਪਿਛਲੇ 2-3 ਦਿਨਾਂ ਤੋਂ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਕਹਿੰਦੇ ਹੁਣ ਪਿੰਡ ਵਾਸੀਆਂ ਨੂੰ ਨੀਂਦ ਆਉਣੋਂ ਹਟ ਗਈ ਆ, ਫਿਕਰ ਸਤਾਉਣ ਲੱਗ ਪਿਆ।
ਗੱਲ ਤਾਂ ਇਹ ਆ ਜੀ, ਹੁਣ ਦੇਖੋ ਸਾਨੇ 200 ਰੁਪਏ ਕਿਲੋ ਬੀਜ ਖਰੀਦਿਆ ਇਹ ਨਵੇਂ ਬੀਜਾਂ ਦਾ, ਉਹ 200 ਰੁਪਏ ਕਿਲੋ ਹੁਣ ਜੇ ਮੁੜ ਕੇ ਮਰ ਗਈ, ਦੂਜੀ ਵਾਰੀ ਖਰੀਦਣਾ ਜ਼ਿਮੀਂਦਾਰ ਨੂੰ ਬੜਾ ਔਖਾ ਹੋ ਜਾਣਾ, ਉਹ 400 ਕਰ ਦਿੰਦੇ ਨੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਲੁੱਟ ਲਟਾਈ ਹੋਆ ਵੀ ਇਹਦਾ ਘੱਗਰ ਦਾ ਹੱਲ ਕੀਤਾ ਜਾਵੇ, ਇਹਨੂੰ ਚੌੜਾ ਕੀਤਾ ਜਾਵੇ ਕਿਸੇ ਨਾ ਢੰਗ ਨਾਲ। ਜੇ ਜ਼ਿਮੀਂਦਾਰ ਦਾ 40 ਲੱਖ ਦਾ ਰੇਟ, ਉਹਨੂੰ 60 ਲੱਖ ਰੁਪਏ ਦਿੱਤਾ ਜਾਵੇ। ਜਿੰਨੀ ਜੇ 2 ਕਨਾਲ ਆਉਂਦੀ ਹੈ, 4 ਕਨਾਲ ਆਉਂਦੀ ਹੈ ਉਹਦੀ, ਉਹਨੂੰ ਮੁਆਵਜ਼ਾ ਦੂਣਾ ਦੇਵੇ ਗੌਰਮੈਂਟ, ਇਹ ਜ਼ਿਮੀਂਦਾਰ ਦੇ ਦਿਊਗਾ ਉਹਨੂੰ। ਜ਼ਿਮੀਂਦਾਰ ਨੂੰ ਮਾਰ ਨਾ ਪਵੇ ਨਾ, ਉਹਨੂੰ ਖੁਸ਼ ਕਰੇ ਜੀ ਗੌਰਮੈਂਟ। ਜਿੰਨੀ ਕੁ ਜ਼ਮੀਨ ਉਹਦੀ ਆਉਂਦੀ, ਉਹਨੂੰ ਪੈਸੇ ਦੇ ਕੇ ਇਹਦਾ ਹੱਲ ਕਰੇ ਕੋਈ।
ਜੀ ਬਿਲਕੁਲ, ਬਈ ਦਾ ਕਹਿਣਾ ਕਿ ਪੱਕਾ ਸਥਾਈ ਹੱਲ ਨਹੀਂ ਹੋ ਸਕਦਾ। ਜੇਕਰ ਸਥਾਈ ਹੱਲ ਸਰਕਾਰਾਂ ਕਰਨੀਆਂ ਚਾਹਣ ਤਾਂ ਜ਼ਮੀਨ ਰਿਕਵਾਇਰ ਕਰਨੀ ਪਊਗੀ। ਪਰ ਉੱਥੇ ਹੀ ਇਹਨਾਂ ਦਾ ਕਹਿਣਾ ਕਿ ਜੋ ਘੱਗਰ ਦਰਿਆ, ਜੋ ਅਫਸਰ ਨੇ ਉਹਨਾਂ ਦੇ ਲਈ ਸੋਨੇ ਦੀ ਖਾਨ ਸਾਬਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਈ ਜੀ?
ਸੁਖਦੇਵ ਸਿੰਘ।
ਬਾਈ ਜੀ, ਕਿਸ ਤਰ੍ਹਾਂ ਵੇਖਦੇ ਹੋ, ਜੇਕਰ ਗੱਲ ਕਰੀਏ ਕਦੋਂ ਦਾ ਟੁੱਟਦਾ ਆ ਰਿਹਾ, ਕਰਕੇ ਉਮਰ ਬਹੁਤ ਬਹੁਤ ਹੋ ਗਈ।
इसका तो ਬੰਨ੍ਹ लगना चाहिए दूर की दूर, पूरा ते मकरोड़ साहब ते लेकर जाखल ताईं, और कोई हल नहीं है इसका। हाँ।
बस बंद लगना चाहिए इसका।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਸਭ ਕੁਝ ਦੇਖ ਰਹੇ ਹੋ?
सारी उम्र होगी, 60 साल हो गए देखते ਨੂੰ। ਬੰਦ ਲੱਗਣਾ चाहिए इसका बस, और कोई हल नहीं।
ਪ੍ਰਸ਼ਾਸਨ ਕਹਿੰਦਾ ਥੈਲੇ ਭਰਤੇ, ਜੇ ਕੋਈ ਹੁੰਦਾ ਥੈਲੇ ਲਾਵਾਂਗੇ।
ਥੈਲਿਆਂ ਗੈਲ ਕੁਛ ਨਹੀਂ ਬਣਦਾ, ਪੈਸੇ ਖਾ ਜਾਏਂਗੇ। हाँ, कुछ नहीं बनता। आया साल ਲਾਵਾਂ ਥੈਲੇ, हमें नक्के ही भर रहा आया साल, कुछ नहीं बनता, पैसे खा जाएंगे नक्केंगे तो। हाँ, इसका बंद लगना चाहिए बस।
ਪੱਕਾ ਹੱਲ ਹੋਣਾ ਚਾਹੀਦਾ।
हाँ, ਪੱਕਾ ਹੱਲ।
ਜੀ ਬਿਲਕੁਲ, ਬਾਈ ਦਾ ਕਹਿਣਾ ਕਿ ਪੱਕਾ ਹੱਲ ਹੋਣਾ ਚਾਹੀਦਾ, ਬੰਨ੍ਹ ਲੱਗਣੇ ਚਾਹੀਦੇ ਨੇ। ਪਰ ਸਾਡੇ ਨਾਲ ਜਿੱਥੇ ਪਿੰਡ ਦੇ ਬਜ਼ੁਰਗਾਂ ਦੇ ਨਾਲ ਗੱਲ ਕਰ ਰਹੇ ਹਾਂ, ਉੱਥੇ ਨੌਜਵਾਨ ਵੀ ਬੈਠੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਵੀਰੇ?
ਮੇਰਾ ਨਾਮ ਨਵਜੋਤ ਸਿੰਘ ਮਕੋੜ ਸਾਹਿਬ ਜੀ।
ਨਵਜੋਤ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲਗਾਤਾਰ 2023 ਦੇ ਵਿੱਚ ਵੀ ਵੇਖਿਆ ਸੀ, ਸੰਤਾਪ ਭੋਗਿਆ ਸੀ ਲੋਕਾਂ ਨੇ।
ਇਹ ਦੇਖੋ ਜੀ, ਆਪਾਂ ਸਾਰੇ ਦੇਖ ਹੀ ਚੁੱਕੇ ਹਾਂ, ਜੋ 93 ਚ ਬਣੀ ਆ, ਉਹ ਤੋਂ ਹੀ ਵੱਧ ਕੇ 2023 ਚ ਆਇਆ, 30 ਸਾਲ ਬਾਅਦ ਜੀ। ਤੇ ਜੀ ਉਹ ਤੋਂ ਬਾਅਦ ਸਾਡੇ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਜੀ, ਅੱਜ ਤੋਂ 15 ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਚ ਚੌੜਾ ਹੋ ਗਿਆ ਸੀਗਾ ਜੀ। ਤੇ ਇੱਕ ਸਾਈਡ ਤਾਂ 3 ਕਿੱਲਿਆਂ ਦਾ ਚੌੜਾ ਜੀ, ਤੇ ਇੱਕ ਸਾਈਡ ਕਿੱਲੇ ਤੋਂ ਥੋੜਾ ਜਿਹਾ ਉੱਤੇ ਚੌੜਾ ਜੀ। ਮਾਰ ਜੋ ਸਾਨੂੰ ਇਸ ਕਰਕੇ ਪੈਂਦੀ ਹੈ ਜੀ। ਉਹ 3 ਕਿੱਲਿਆਂ ਦਾ ਜਿਹੜਾ ਪਾਣੀ ਆਇਆ, 1 ਕਿੱਲੇ ਦਾ ਕਿਵੇਂ ਝੱਲ ਜੂਗਾ ਜੀ? ਤੇ ਜੀ ਇਹਦਾ ਹੱਲ ਤਾਂ ਇਹੀ ਹੈ ਜੀ, ਮਕੋੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਜੇ 3 ਕਿੱਲਿਆਂ ਦਾ ਚੌੜਾ ਅੱਗੇ ਵੀ ਹੋ ਜੇ, ਤਾਂ ਕਿ ਇੱਥੇ ਜਾ ਕੇ ਕੋਈ ਰਾਹਤ ਮਿਲ ਸਕਦੀ ਹੈ ਜੀ। ਹਾਂਜੀ।
ਪਰ ਰਾਹਤ ਦੀ ਗੱਲ ਕਰ ਲਈਏ, ਪ੍ਰਸ਼ਾਸਨ ਆਇਆ ਸੀ 2 ਦਿਨ ਪਹਿਲਾਂ, ਡਿਪਟੀ ਕਮਿਸ਼ਨਰ ਸੰਗਰੂਰ ਇੱਥੇ ਪਹੁੰਚੇ ਸੀ, ਉੱਚ ਅਧਿਕਾਰੀ ਪਹੁੰਚੇ, ਜਾਇਜ਼ਾ ਲੈਣ ਪਹੁੰਚੇ, ਨਰੇਗਾ ਕਰਮਚਾਰੀ ਲੱਗੇ ਹੋਏ ਨੇ, ਲਗਾਤਾਰ ਮਿੱਟੀ ਦੇ ਥੈਲੇ ਭਰ ਰਹੇ ਨੇ।
ਇਹ ਤਾਂ ਨਰੇਗਾ ਵਾਲੇ ਵਿਚਾਰੇ ਇੱਕ ਡਿਊਟੀ ਹੈ ਜੀ, ਨਿਭਾਉਣੀ ਪਊਗੀ ਵਿਚਾਰਿਆਂ ਨੂੰ। 70-70 ਸਾਲ ਦੇ, 60-60 ਸਾਲ ਦੇ ਬਜ਼ੁਰਗ ਲੱਗੇ ਹੋਏ ਨੇ ਥੈਲੇ ਭਰਨ। ਉਹਨਾਂ ਦੇ ਨਾਲ ਕੁਝ ਨਹੀਂ ਹੋਣਾ ਜੀ। ਉਹ ਥੈਲੇ ਤਾਂ ਫੁੱਟ ਦੀ ਖੱਡ ਵੀ ਨਹੀਂ ਰੋਕ ਸਕਦੇ ਹੈਗੇ ਜੀ। ਜੋ ਜੋ ਹੋਇਆ 23 ਚ ਬਣਿਆ ਜੀ, ਉਹ 1 ਫੁੱਟ ਦੀ ਖੱਡ ਸੀ, 1 ਫੁੱਟ ਤੋਂ ਲੈ ਕੇ 60-70 ਫੁੱਟ ਤੱਕ ਪਹੁੰਚ ਗਈ ਜੀ ਖੱਡ ਜੀ। ਉਹ ਵੀ ਬਸ ਅਸੀਂ ਥੈਲੇ ਤੁਰਤ ਪੈਰ ਭਰਿਆ ਜੀ, ਕੁਛ ਕੁ ਰੁੜ ਗਏ, ਕੁਛ ਮਿੱਟੀ ਨਿਕਲ ਗਈ ਜੀ। ਤੇ ਜਿਹੜੇ ਥੈਲੇ ਵਰਤੇ ਜਾਂਦੇ ਆ ਨਾ ਜੀ, ਜੇ ਇੱਕ ਵਾਰ ਉਹ ਤੇ ਕੋਈ ਚੰਗਾ ਮੀਂਹ ਪੈ ਜਾਏ ਜੀ, ਉਹ ਦੁਬਾਰਾ ਤੋਂ ਵਰਤਣ ਯੋਗ ਨਹੀਂ ਰਹਿੰਦਾ ਜੀ। ਜੇ ਉਹਨੂੰ ਚੁੱਕਾਂਗੇ, ਉਹ ਨਾਲ ਦੀ ਨਾਲ ਉੱਥੇ ਹੀ ਪੱਟ ਜਾਂਦਾ ਜੀ। ਤੇ ਤੁਸੀਂ ਪ੍ਰਸ਼ਾਸਨ ਦੀ ਗੱਲ ਕਰ ਰਹੇ ਹੋ, ਚਲੋ ਡੀਸੀ ਸਾਹਿਬ ਆਏ ਸੀਗੇ, ਕਹਿ ਗਏ ਸੀ, ਹਾਂ ਅਸੀਂ ਤਿਆਰੀ ਕਰਾਂਗੇ। ਤਿਆਰੀ ਕਰਨੀ ਸੀ ਅੱਜ ਤੋਂ ਮਹੀਨੇ ਪਹਿਲਾਂ ਜੀ, ਜਦੋਂ ਵਾਹਣ ਵਿਹਲੇ ਪਏ ਸੀਗੇ ਜੀ, ਆਸੇ ਪਾਸੇ ਘੱਗਰ ਦੀ ਸਫਾਈ ਕਰਨੀ ਸੀ, ਮਿੱਟੀ ਲਾਉਣੀ ਸੀ, ਜਿੱਥੇ ਕੋਈ ਖੱਡ ਪੈ ਰਹੀ ਆ ਉੱਥੇ ਕਰਨਾ ਸੀ ਜੀ। ਬਾਕੀ ਮੈਂ ਤਾਂ ਇੱਕੋ ਗੱਲ ਕਹਾਂ, ਇਹ ਤਾਂ ਜੀ ਸੋਨੇ ਦੀ ਖਾਣ ਹੈ ਜੀ ਅਫਸਰਾਂ ਵਾਸਤੇ। ਮਤੇ ਪਾਏ, ਉਹ ਜਦੋਂ ਫਲੱਡ ਆ ਜਾਂਦਾ, ਉਹ ਤੋਂ ਬਾਅਦ ਐਵੇਂ ਨਹੀਂ ਪਤਾ ਲੱਗਦਾ ਵੀ ਇਹ ਚ ਕੀ ਕੁਝ ਮਤੇ ਪਾਏ ਹੋਏ ਨੇ ਜੀ। ਉਹ ਤਾਂ ਸਾਲ ਬਾਅਦ ਪਤਾ ਲੱਗਦਾ ਵੀ ਹਾਂ, ਘੱਗਰ ਦਾ ਇੰਨਾ ਖਰਚਾ ਆ ਗਿਆ ਜੀ ਮਕੋੜ ਸਾਹਿਬ ਦੇ ਉੱਤੇ ਜੀ।
ਉਹ ਕਹਿੰਦੇ ਨੇ ਵੀ ਜਿਹੜੇ ਦਰਖਤ ਲੱਗੇ ਹੋਏ ਨੇ, ਜਦੋਂ ਦਰਖਤ ਟੁੱਟ ਜਾਂਦਾ, ਜੜ ਸਮੇਤ ਟੁੱਟ ਜਾਂਦਾ, ਮੋਰੀ ਹੋ ਜਾਂਦੀ ਹੈ, ਉੱਥੋਂ ਹੀ ਪਾਣੀ ਰਿਸਣਾ ਸ਼ੁਰੂ ਹੋ ਜਾਂਦਾ।
ਮੇਨ ਤਾਂ ਇਹੀ ਹੈ ਜੀ, ਜੇ ਇਹ ਘੱਗਰ ਦੀ ਪਹਿਲਾਂ ਸਫਾਈ ਹੋ ਜੇ, ਮਸ਼ੀਨਾਂ ਲਾ ਕੇ, ਜੇਸੀਬੀ ਲਾ ਕੇ ਮਿੱਟੀ ਲੱਗ ਜੇ, ਜਾਂ ਜਿਹੜੇ ਦਰਖਤ ਕਮਜ਼ੋਰ ਲੱਗ ਰਹੇ ਉਹਨਾਂ ਪੱਟੇ ਸਰਕਾਰ, ਜੇ ਕੋਈ ਜ਼ਿਮੀਂਦਾਰ ਵੱਢ ਲੈਂਦਾ, ਉਹ ਤਾਂ ਹੀ ਐਕਸ਼ਨ ਹੋ ਜਾਂਦਾ।
ਵਿਭਾਗ ਦਾ ਆ ਜਾਂਦੇ ਆ ਸਾਰੇ ਜੀ, ਉਹਦੇ ਕੇਸ ਪਾਉਂਦੇ ਆ ਜ਼ਿਮੀਂਦਾਰ ਤੇ ਜੀ। ਇਹ ਜੀ ਅੱਜ ਤੋਂ ਜੇ ਪਿੰਡ ਵਾਸੀਆਂ ਨੂੰ ਉਹ ਰਾਹਤ ਨਹੀਂ ਮਿਲਦੀ ਸਰਕਾਰ ਵੱਲੋਂ, ਫਿਰ ਪਿੰਡ ਵਾਸੀ ਆਪਦੇ ਕਿੱਲੇ ਦੇ ਹਿਸਾਬ ਨਾਲ 200 ਰੁਪਏ, 300 ਰੁਪਏ ਕਿਰਾਏ ਇਕੱਠੀ ਕਰਕੇ ਜੀ ਫਿਰ ਆਪਦੇ ਜੇਸੀਬੀ ਲਾਉਂਦੇ ਜੀ। ਸਰਕਾਰ ਵੱਲੋਂ ਹਾਲੇ ਤੱਕ ਕੋਈ ਰਾਹਤ ਨਹੀਂ ਮਿਲੀ ਸਾਨੂੰ।
ਜੀ ਬਿਲਕੁਲ, ਨਵਜੋਤ ਦਾ ਕਹਿਣਾ ਕਿ ਪ੍ਰਸ਼ਾਸਨ ਅਧਿਕਾਰੀ ਜ਼ਰੂਰ ਪਿਛਲੇ ਦਿਨੀਂ ਆਏ ਸੀ, ਪਰ ਆਸ਼ਵਾਸਨ ਵੀ ਦਿੱਤਾ ਗਿਆ, ਪਰ ਜੋ ਮਿੱਟੀ ਦੇ ਥੈਲੇ ਭਰੇ ਜਾ ਰਹੇ ਨੇ, ਜੇਕਰ ਇੱਕ ਮੀਂਹ ਪੈਂਦਾ ਤਾਂ ਉਹ ਫਟ ਜਾਂਦੇ ਨੇ। ਸਾਡੇ ਨਾਲ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲ ਕਰ ਲੈ। ਸਤਿ ਸ਼੍ਰੀ ਅਕਾਲ ਬਜ਼ੁਰਗ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਹਿੰਦੇ ਕਿ ਸਾਰੀ ਉਮਰ ਹੋ ਗਈ ਪਿੰਡ ਵਾਸੀਆਂ ਨੂੰ ਇਸ ਸੰਤਾਪ ਭੋਗਦੇ ਹੋਏ?
ਅਸੀਂ ਤਾਂ, ਸਾਡੇ ਤਾਂ ਬਜ਼ੁਰਗ ਵੀ ਸਤਾਪ ਭੋਗ ਕੇ ਮਰ ਗਏ ਜੀ। ਅਸੀਂ ਵੀ 80 80 ਸਾਲ ਦੇ ਨੇੜੇ ਲੱਗੇ ਹੋਏ ਹਾਂ ਜੀ। ਅਸੀਂ ਵੀ ਇਹੀ ਸਤਾਪ ਭੋਗਦੇ ਹਾਂ ਜੀ। ਸਰਕਾਰ ਕੋਈ ਆਵੇ ਜੀ, ਚਾਹੇ ਪਹਿਲਾਂ ਪਹਿਲਾਂ ਥੋੜ੍ਹੀਆਂ ਬਹੁਤੀਆਂ ਸਰਕਾਰਾਂ ਨੇ ਕਰ ਲਈ, ਸਰਕਾਰ ਟਾਈਮ 'ਚ ਬਣ ਗਿਆ ਸੀ ਘੱਗਰ ਦਾ ਮਾੜਾ ਮੋਟਾ ਕੁਛ। ਹੁਣ ਜਿਹੜੀਆਂ ਇਹ ਸਰਕਾਰਾਂ ਆਈਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਨਹੀਂ ਜੀ ਇੱਥੇ ਕੁਛ ਵੀ ਕਰਿਆ। ਇਹ ਤਾਂ ਪੈਸੇ ਖਾਣ ਵਾਲੀ ਚੀਜ਼ ਹੈ ਜੀ। ਪੈਸੇ ਖਾਂਦੇ ਨੇ, ਨਿਬੇੜ ਦਿੰਦੇ ਨੇ ਕੰਮ, ਨਾ ਕਿਸਾਨ ਨੂੰ ਦਿੰਦੇ, ਆਪ ਹੀ ਵੰਡ ਵੁੰਡ ਲੈਂਦੇ ਨੇ। ਕੌਣ ਕੌਣ ਵੰਡਦਾ, ਸਾਨੂੰ ਨਹੀਂ ਪਤਾ ਕੌਣ ਵੰਡਦਾ।
ਬਾਪੂ, 2023 ਚ ਦੇਖਿਆ ਸੀ, ਜਦੋਂ ਪਾਣੀ ਆਇਆ ਤਾਂ ਲੋਕ ਘਰੋਂ ਨਿਕਲ ਕੇ ਛੱਤਾਂ ਤੇ ਬੈਠੇ ਸੀ।
ਹਾਂਜੀ, ਮੈਂ ਵੀ ਬੈਠਿਆ ਸੀ ਜੀ। ਮੈਂ ਕਿਹੜਾ ਹੋਰ ਪਿੰਡ ਦਾ ਜੀ, ਮੈਂ ਵੀ ਇੱਥੇ ਦਾ ਜੀ। ਇੱਕ 3 ਫੁੱਟ ਦਾ ਪਾੜ, 2, 2.5 ਫੁੱਟ ਦਾ ਪਾੜ ਪਿਆ ਸੀ। ਜਿਹੜੇ ਥੈਲਿਆਂ ਦੀ ਗੱਲ ਕਰਦੇ ਜੀ, ਇਹ ਥੈਲੇ ਕੀ ਕਰਨਗੇ ਜੀ? 100 ਫੁੱਟ ਪਾੜ ਪੈ ਗਏ ਜੀ। ਇਹ ਸਾਰੀ ਅਸੀਂ ਡਾਬਰ ਕਹਿੰਦੇ ਆ ਜੀ ਇੱਥੇ, ਇਹ ਸਾਰੀ ਡਾਬਰ ਮਰ ਗਈ। ਇਹ ਸਾਰੇ ਜਿਹੜੇ ਨੇੜੇ ਨੇੜੇ ਘਰ ਪਏ, ਕੋਠੀਆਂ ਪਈਆਂ ਹੋਈਆਂ, ਸਾਰੀਆਂ ਕੁੰਡਾ ਜੰਦਾ ਲਾ ਕੇ ਉਰਾਂ ਪਰਾਂ ਜਾਣ ਲੱਗੇ। ਕਣਕਾਂ ਦੀਆਂ ਟਰੈਲੀਆਂ ਭਰ ਭਰ ਕੇ ਦੂਸਰੇ ਪਿੰਡਾਂ 'ਚ ਭੇਜਣ ਲੱਗੇ। ਐਡਾ ਬੁਰਾ ਹਾਲ ਹੋਇਆ ਸੀ। ਪ੍ਰਸ਼ਾਸਨ ਦਾ ਕੋਈ ਇੱਥੇ ਕੋਈ ਉਹ ਨਹੀਂ ਹੈ, ਨਾ ਡੀਸੀ ਡੂਸੀ ਕਰਦਾ ਇੱਥੇ ਕੁਛ ਆ ਕੇ, ਕੋਈ ਨਹੀਂ ਕਰਦਾ ਹੈਗਾ। ਉੱਪਰੋਂ ਉੱਪਰੋਂ ਕਾਗਜ਼ ਕਾਰਵਾਈ ਪੂਰੀ ਹੁੰਦੀ ਹੈ, ਥੱਲੇ ਜ਼ੀਰੋ ਗਰਾਊਂਡ ਤੇ ਕੁਛ ਨਹੀਂ ਹੈਗਾ।
ਨਵਜੋਤ, ਜੇਕਰ ਗੱਲ ਕਰ ਲਈਏ ਤਾਂ ਜ਼ਿਮੀਂਦਾਰ ਦਾ ਨੁਕਸਾਨ ਤਾਂ ਹੁੰਦਾ ਹੀ ਆ, ਕਿਉਂਕਿ ਜੀਰੀ ਵੀ ਲੱਗ ਚੁੱਕੀ ਆ, ਤਾਂ ਆਮ ਲੋਕਾਂ ਦਾ ਵੀ ਨੁਕਸਾਨ ਦੇਖਿਆ ਗਿਆ ਸੀ, ਜਿਨ੍ਹਾਂ ਦੇ ਡੰਗਰ ਰੱਖੇ ਹੋਏ ਸੀ, ਪੱਠੇ ਨਹੀਂ ਮਿਲ ਰਹੇ ਸੀ, ਜੋ ਦਿਹਾੜੀਦਾਰ ਸੀ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਸੀ।
ਇਹ ਤਾਂ ਜੀ 2023 ਚ ਉਸ ਟਾਈਮ ਤੂੜੀ ਪਾ ਪਾ ਕੇ ਡੰਗਰਾਂ ਦਾ ਗੁਜ਼ਾਰਾ ਕਰਿਆ ਜੀ। ਉਹ ਵੀ ਕਿੱਥੇ ਜਾਣਗੇ ਵਿਚਾਰੇ ਜੀ, ਬੇਜ਼ੁਬਾਨ ਨੇ ਜੀ, ਸਾਂਭਣੇ ਪੈਣੇ ਆ ਜੀ, ਨਹੀਂ ਛੱਡੇ ਜਾ ਸਕਦੇ ਜੀ। ਕਈਆਂ ਦੇ ਜੀ ਵਿੱਚ ਰੁੜ ਗਏ ਜੀ, ਕਈਆਂ ਦੇ ਜਿਨ੍ਹਾਂ ਦਾ ਮਾੜਾ ਮੋਟਾ ਘਰ ਉੱਚਾ ਸੀ, ਉਹ ਡੰਗਰ ਕੋਠੇ ਤੇ ਚਾੜ੍ਹ ਕੇ ਜੀ ਤੂੜੀ ਪਾ ਪਾ ਕੇ ਟਾਈਮ ਗੁਜ਼ਾਰਾ ਕਰਿਆ ਜੀ। ਉਹ ਬਾਕੀ ਹਾਰਾ ਚਾਰਾ ਤਾਂ ਕਿਤੇ ਵੀ ਨਹੀਂ ਰਿਹਾ ਜੀ ਸਾਡੇ ਜੀ।
ਹਾਂਜੀ।
ਇਹ ਜਿਹੜੇ ਇਹ ਬੈਠੇ ਜੀ ਸਰਦਾਰ ਕਾਕਾ ਸਿੰਘ ਹੈ ਇਹਦਾ ਨਾਂ, ਇਹਨਾਂ ਦੀ ਸਾਰੀ ਉਸ ਏਰੀਏ 'ਚ ਜ਼ਮੀਨ ਆ, ਫਲੱਡ ਦੇ ਏਰੀਏ 'ਚ। ਇਹਨਾਂ ਨੇ ਜੀ ਬਾਹਰੋਂ ਵਿਚਾਰਿਆਂ ਨੇ ਦੂਸਰੇ ਪਿੰਡੋਂ ਆ ਕੇ ਪੱਠੇ ਲਿਆਂਦੇ ਸੀ, ਉੱਥੋਂ ਇੰਨੇ ਇੰਨੇ ਪਾਣੀ 'ਚ, ਗਲ ਗਲ ਪਾਣੀ 'ਚ ਟਰੈਲੀਆਂ ਲਿਜਾ ਕੇ ਫਿਰ ਡੰਗਰਾਂ ਨੂੰ ਪੱਠੇ ਪਾਏ ਜੀ। ਇਹ ਬੈਠਾ ਸਾਹਮਣੇ, ਇਹ ਝੂਠ ਬੋਲਣ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਝੂਠ ਬੋਲਦੇ ਹਾਂ ਕੋਈ। ਹਾਂ,
ਅੱਛਾ, ਜਦੋਂ ਇਸ ਤਰ੍ਹਾਂ ਦੀ ਉਹ ਹੋ ਜਾਂਦੀ ਹੈ, ਸਰਕਾਰ ਦਾ ਫਰਜ਼ ਨਹੀਂ ਬਣਦਾ ਜੀ ਵੀ ਸਰਕਾਰ ਆ ਕੇ ਬਾਂਹ ਫੜੇ ਕਿ ਜ਼ਿਮੀਂਦਾਰ ਦੀ, ਹੈਂ? ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ, 85,000 ਰੁਪਏ ਕਿੱਲੇ ਦਾ ਰੇਟ ਹੈ ਇੱਥੇ, 85,000 ਰੁਪਏ। ਜਦ ਫਲੱਡ ਤੇ ਜੀਰੀ ਮਰ ਜਾਂਦੀ ਹੈ, 85,000 ਤੇ ਕੀ ਰਹਿ ਜਾਂਦਾ ਜ਼ਿਮੀਂਦਾਰ 'ਚ? ਜ਼ਿਮੀਂਦਾਰ ਕੀ ਕਰੇਗਾ? ਨਾ ਉਹਨਾਂ ਨੂੰ ਮੁਆਵਜ਼ਾ ਮਿਲਦਾ, ਬਲਕਿ ਉਹਨੂੰ ਲਾਰਾ ਲੱਪਾ ਲਾ ਕੇ ਸਰਕਾਰ ਟਪਾ ਦਿੰਦੀ ਹੈ ਆਪਣਾ ਟਾਈਮ।
ਜੀ ਬਿਲਕੁਲ, ਬਾਪੂ ਜੀ ਦਾ ਕਹਿਣਾ ਕਿ ਸਾਰੀ ਉਮਰ ਹੋ ਗਈ ਸਾਨੂੰ ਵੀ ਇਹੀ ਕੁਝ ਦੇਖਦੇ, ਸਾਡੇ ਜੋ ਬਜ਼ੁਰਗ ਸੀ ਉਹਨਾਂ ਨੇ ਵੀ ਇਹੀ ਕੁਝ ਦੇਖਿਆ ਅਤੇ ਇਸ ਦਾ ਸਥਾਈ ਹੱਲ ਹਾਲੇ ਤੱਕ ਕੋਈ ਵੀ ਸਰਕਾਰਾਂ ਨੇ ਨਹੀਂ ਕੀਤਾ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ।